ਪਿੱਛੇ ਪਿੱਛੇ ਆਂਦਾ ਮੇਰੇ ਪੈੜ ਵਹਿੰਦਾ ਈ, ਪਿੱਛੇ ਪਿੱਛੇ ਆਂਦਾ ਮੇਰੇ ਪੈੜ ਵਹਿੰਦਾ ਈ, ਚੀਰੇ ਵਾਲਿਆ ਵੇਖਦਾ ਆਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ। ਦਿਲਾਂ ਦੇ ਭੈੜਿਆ ਤੂੰ ਮਾਰਨਾ ਏ ਤਾਨੇ ਵੇ, ਮਿਲਣ ਮੈਂ ਆਈ ਤੈਨੂੰ ਰੋਟੀ ਦੇ ਬਹਾਨੇ ਵੇ, ਰੋਟੀ ਦੇ ਬਹਾਨੇ ਵੇ। ਮਿਲਣਾ ਏ ਮਿਲ ਨੀ ਤੇ ਰੁੱਸ ਜਾਂਗੀ ਸਦਾ ਲਈ, ਮਿੰਨਤਾਂ ਕਰਕੇ ਮਨਾਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ। ਪਿੱਛੇ ਪਿੱਛੇ ਆਂਦਾ ਮੇਰੇ ਪੈੜ ਵਹਿੰਦਾ ਈ, ਪਿੱਛੇ ਪਿੱਛੇ ਆਂਦਾ ਮੇਰੇ ਪੈੜ ਵਹਿੰਦਾ ਈ, ਚੀਰੇ ਵਾਲਿਆ ਵੇਖਦਾ ਆਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ। ਕਾਹਲੀ ਕਾਹਲੀ ਆਈ ਸੀ ਮੈਂ ਟਾਹਲੀਆਂ ਦੇ ਹੇਠ ਦੀ, ਕੱਢਿਆ ਸੀ ਘੁੰਡ ਮੈਂ ਆਵਾਜ਼ ਸੁਣ ਜੇਠ ਦੀ, ਆਵਾਜ਼ ਸੁਣ ਜੇਠ ਦੀ। ਮੈਨੂੰ ਸ਼ੱਕ ਪੈਂਦਾ ਮੇਰੇ ਨੱਕ ਚੋਂ ਖੁੜਕ ਕੇ, ਡਿੱਗ ਪਿਆ ਕਿਸੇ ਡੂੰਘੀ ਥਾਈਂ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ। ਪਿੱਛੇ ਪਿੱਛੇ ਆਂਦਾ ਮੇਰੇ ਪੈੜ ਵਹਿੰਦਾ ਈ, ਪਿੱਛੇ ਪਿੱਛੇ ਆਂਦਾ ਮੇਰੇ ਪੈੜ ਵਹਿੰਦਾ ਈ, ਚੀਰੇ ਵਾਲਿਆ ਵੇਖਦਾ ਆਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ।